ਆ ਜਾਵੇ, ਉਹਦੇ ਹੁਕਮ ਵਿੱਚ ਹੈ। ਉਹ ਬੰਦੇ ਨੇ ਸਾਧੂ ਨੂੰ ਕਿਹਾ, ਕਹਿੰਦਾ ਲਓ ਮੈਂ ਅੰਨ ਜਲ ਛੱਡਿਆ, ਦਿਨ ਚੜ੍ਹਨ ਤੋਂ ਰਾਤੀ ਸੂਰਜ ਡੁੱਬਣ ਤੱਕ ਮੈਂ ਨਹੀਂ ਖਾਵਾਂਗਾ, ਰੱਬ ਮੈਨੂੰ ਖਿਲਾ ਕੇ ਦਿਖਾ ਲੇ ਜੇ ਫਿਰ ਰੱਬ ਨੇ ਲਿਖਿਆ। ਸਾਧੂ ਹੱਸ ਕੇ ਬੋਲਿਆ, ਭਾਈ ਤੈਨੂੰ ਰੱਬ ਖਿਲਾਵੇ ਨਾ ਖਿਲਾਵੇ, ਮੇਰੀ ਵਿਚਾਰ ਪੋਜ਼ਿਟਿਵ ਹੀ ਰਹਿਣੀ ਹੈ। ਜੇ ਤੈਨੂੰ ਖਿਲਾਇਆ ਤਾਂ ਵੀ ਮੈਂ ਮੰਨਾਂਗਾ ਰੱਬ ਨੇ ਲਿਖਿਆ ਹੋਇਆ ਸੀ, ਜੇ ਤੈਨੂੰ ਨਹੀਂ ਖਿਲਾਇਆ ਤਾਂ ਵੀ ਮੰਨਾਂਗਾ ਰੱਬ ਨੇ ਨਹੀਂ ਲਿਖਿਆ ਸੀ। ਰੱਬ ਦੇ ਹੁਕਮ ਵਿੱਚ ਹੈ, ਤੇਰੇ ਭਾਗਾਂ 'ਚ ਲਿਖਿਆ ਨਹੀਂ ਸੀ ਖਾਣਾ। ਚਲੋ ਫਿਰ ਵੀ ਤੇਰੇ ਪਰਤਾਵੇ ਵਾਸਤੇ ਰੱਬ ਨੇ ਜੋ ਵਰਤਾਉਣਾ ਹੁਣ ਵੇਖਦੇ ਆ। ਉਹਨੇ ਸਵੇਰੇ ਅੰਨ ਜਲ ਛੱਡ ਦਿੱਤਾ, ਸਵੇਰ ਤੋਂ ਦੁਪਹਿਰ ਤੱਕ ਘਰ ਬੈਠਾ ਰਿਹਾ, ਨਾ ਕੋਈ ਪਾਣੀ, ਨਾ ਕੋਈ ਭੋਜਨ, ਨਾ ਕੋਈ ਪ੍ਰਸ਼ਾਦਾ। ਜਦੋਂ ਦੁਪਹਿਰ ਹੋਈ, ਹੁਣ ਸਰੀਰ ਹੈ, ਭੁੱਖ ਤਾਂ ਮਹਿਸੂਸ ਹੁੰਦੀ ਹੈ। ਜਦੋਂ ਉਹਨੇ ਚੁੱਲ੍ਹੇ ਤੇ ਸਭ ਕੁਝ ਰਸੋਈ 'ਚ ਬਣਦਾ ਵੇਖਿਆ, ਮਹਿਕ ਆਉਣ ਲੱਗ ਪਈ, ਘਰ ਦੇ ਤਾਂ ਭੋਜਨ ਖਾ ਰਹੇ ਨੇ। ਮਨ ਚ ਆਇਆ, ਦੂਜਿਆਂ ਵੱਲ ਵੇਖ ਕੇ ਦਿਲ ਕਰਦਾ ਵੀ ਮੈਂ ਭੋਜਨ ਖਾਵਾਂ, ਇਹਦੇ ਨਾਲੋਂ ਚੰਗਾ ਘਰ ਤੋਂ ਥੋੜ੍ਹਾ ਜਿਹਾ ਬਾਹਰ ਨਿਕਲ ਜਾਵਾਂ, ਦੋ ਚਾਰ ਪੰਜ ਛੇ ਘੰਟੇ ਬਾਹਰ ਘੁੰਮ ਕੇ ਆਵਾਂ, ਨਾ ਰੋਟੀ ਸਾਹਮਣੇ ਨਜ਼ਰ ਆਵੇ, ਨਾ ਮੈਨੂੰ ਭੁੱਖ ਲੱਗੇ, ਨਾ ਮੈਨੂੰ ਸਾਹਮਣੇ ਭੋਜਨ ਨਜ਼ਰ ਆਵੇ, ਨਾ ਮੇਰਾ ਮਨ ਲਲਚੇ। ਸਾਧ ਸੰਗਤ, ਆ ਬੀਬੀਆਂ ਜਿਹੜੀਆਂ ਵਰਤ ਰੱਖਦੀਆਂ, ਪੁੱਛ ਕੇ ਵੇਖੋ, ਬਹੁਤ ਔਖਾ ਆ ਵਿਚਾਰੀਆਂ ਲਈ, ਔਖਾ ਹੀ ਹੈ ਨਾ ਬਈ। ਲੁਕ ਲੁਕ ਕੇ ਰਹਿੰਦੀਆਂ, ਮਨ ਉਧਰਲੇ ਪਾਸੇ ਪਾਉਣਾ, ਚਲੋ ਕੋਈ ਮੋਬਾਈਲ ਤੇ ਟਾਈਮ ਵੇਸਟ ਕਰੋ, ਫਿਰ ਘਰ ਵਾਲੇ ਨਾਲ ਲੜਨਗੀਆਂ, ਮੈਂ ਇੱਥੇ ਤੇਰਾ ਸਿਆਪਾ ਕਰੀ ਜਾਨੀ, ਮੈਨੂੰ ਸ਼ਹਿਰ ਘੁਮਾ ਕੇ ਲਿਆ, ਕਿਉਂਕਿ ਧਿਆਨ ਜੋ ਰੋਟੀ ਵੱਲ ਜਾਈ ਜਾਂਦਾ। ਇਹ ਵਰਤ ਨਹੀਂ ਹੋ ਸਕਦਾ, ਇਹਨੂੰ ਵੀ ਕੋਈ ਵਰਤ ਕਹਿੰਦਾ ਡੰਗ ਭੋਜਨ। ਤੇ ਮਾਫ ਕਰਿਓ ਵੀ ਜੇ ਐ ਇੰਸ਼ੋਰੈਂਸ ਪੱਕੀ ਹੋਵੇ ਨਹੀਂ। ਖੈਰ ਘਰ ਤੋਂ ਨਿਕਲ ਗਿਆ, ਪੰਜ ਛੇ ਘੰਟੇ ਘਰੇ ਨਹੀਂ ਵੜਨਾ।